ਜਿੱਥੇ ਇੱਕ ਪਾਸੇ ਸਰਕਾਰ ਇਹ ਜ਼ੋਰ ਦੇ ਰਹੀ ਹੈ ਕਿ ਟਿਊਬਵੈੱਲ ਜਿਹੜੇ ਆ ਉਹ ਨਾ ਲਗਾਏ ਜਾਣ ਔਰ ਨਹਿਰਾਂ ਦੇ ਲਾਗੇ ਜਿਹੜੇ ਆ ਉਹ ਟਿਊਬਵੈੱਲ ਲਾਉਣ ਦੀ ਹੁਣ ਮਨਾਹੀ ਵੀ ਹੋ ਗਈ ਹੈ। ਕਿਸਾਨਾਂ ਨੂੰ ਇਹ ਆਖਿਆ ਜਾ ਰਿਹਾ ਕਿ ਨਹਿਰੀ ਪਾਣੀ ਜਿਹੜਾ ਇਹਨੂੰ ਇਸਤੇਮਾਲ ਕਰੋ ਐਗਰੀਕਲਚਰ ਵਾਸਤੇ, ਕਿਸਾਨੀ ਵਾਸਤੇ ਇਹਨੂੰ ਇਸਤੇਮਾਲ ਕਰੋ, ਇਹਦੇ ਨਾਲ ਆਪਣੀ ਜਿਹੜੀ ਫਸਲ ਆ ਉਹਨੂੰ ਪਾਣੀ ਲਾਓ, ਨਹਿਰਾਂ ਦਾ ਪਾਣੀ ਜਿਹੜਾ ਲਾਓ। ਪਰ ਨਹਿਰਾਂ ਦੀ ਮੁਰੰਮਤ ਵੀ ਤਾਂ ਕਰਨੀ ਹੁੰਦੀ ਆ। ਇਹ ਵੀ ਤਾਂ ਨਹਿਰੀ ਮਹਿਕਮੇ ਨੇ ਵੇਖਣਾ ਕਿ ਨਹਿਰਾਂ ਜਿਹੜੀਆਂ ਨੇ ਇਹਨਾਂ ਦੇ ਵਿੱਚ ਜੇ ਕਿਤੇ ਕੋਈ ਦਰਖਤ ਲੱਗਾ ਜਿਹਦੇ ਕਰਕੇ ਪਾੜ ਪੈ ਸਕਦਾ, ਜਾਂ ਨਹਿਰਾਂ ਦੀ ਜਿਹੜੀ ਸਫਾਈ ਆ ਉਹ ਸਮੇਂ-ਸਮੇਂ ਸਿਰ ਕਰਾਉਣੀ ਆ। ਜੇ ਉਹ ਸਮੇਂ ਸਿਰ ਹੋਊਗੀ ਤਾਂ ਪਾਣੀ ਜਿਹੜਾ ਨਹਿਰਾਂ ਦੇ ਵਿੱਚ ਸੁਚਾਰੂ ਢੰਗ ਦੇ ਨਾਲ ਚੱਲਦਾ ਰਹੂਗਾ। ਮਾਨਸਾ ਦੇ ਵਿੱਚ ਨਹਿਰ ਲੰਘਦੀ ਆ ਭੈਣੀ ਬੱਗਾ ਨਹਿਰ, ਇਹਦੇ ਵਿੱਚ ਪਾੜ ਪੈ ਗਿਆ। ਪਾੜ ਪੈਣ ਨਾਲ 600 ਕਿੱਲੇ, 600 ਏਕੜ ਫਸਲ ਜਿਹੜੀ ਆ ਉਹ ਤਬਾਹ ਹੋ ਗਈ। ਤਿੰਨ ਪਿੰਡ ਇਸ ਪਾਣੀ ਨੇ ਆਪਣੀ ਜਿਹੜੀ ਆ ਚਪੇਟ ਵਿੱਚ ਲੈ ਲਏ, ਤਾਮਕੋਟ, ਭੋਪਾਲ ਤੇ ਰੱਲਾ। ਇੱਥੋਂ ਦੇ ਜਿਹੜੇ ਕਿਸਾਨ ਆ ਉਹ ਜਦੋਂ ਨਹਿਰੀ ਮਹਿਕਮੇ ਦੇ ਅਫਸਰਾਂ ਨਾਲ ਗੱਲ ਕਰਦੇ ਪਏ ਆ, ਉਹਨਾਂ ਨੂੰ ਆਪਣੀ ਮੁਸੀਬਤ ਦੱਸ ਰਹੇ ਆ, ਤਾਂ ਨਹਿਰੀ ਮਹਿਕਮੇ ਕੋਲ ਇਹਦਾ ਜਵਾਬ ਕੋਈ ਨਹੀਂ ਹੈ। ਉਹ ਕਹਿ ਰਹੇ ਆ ਜੀ ਪਾਣੀ ਨਹਿਰਾਂ ਦੇ ਵਿੱਚ ਜ਼ਿਆਦਾ ਛੱਡਿਆ ਗਿਆ, ਬੰਨ ਅੱਗੋਂ ਖੋਲ੍ਹੇ ਨਹੀਂ ਗਏ, ਉਹਦੇ ਕਰਕੇ ਜਿਹੜਾ ਇਹ ਪਾੜ ਪੈ ਗਿਆ, ਜਿਹਦੇ ਨਾਲ 600 ਏਕੜ ਫਸਲ ਜਿਹੜੀ ਖੜੀ ਫਸਲ ਉਹ ਤਬਾਹ ਹੋ ਜਾਂਦੀ ਹੈ। ਜੇ ਨਹਿਰਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਸੀਗਾ ਤਾਂ ਇਹ ਸੁਚਾਰੂ ਢੰਗ ਨਾਲ ਵੇਖਣਾ ਚਾਹੀਦਾ ਸੀ, ਇਹ ਪ੍ਰਬੰਧ ਕਰ ਲੈਣੇ ਚਾਹੀਦੇ ਸੀਗੇ ਕਿ ਅਗਲੇ ਪਾਸੇ ਜਿਹੜੇ ਬੰਨ ਆ ਉਹ ਨੱਕੇ ਜਿਹੜੇ ਆ ਉਹ ਖੋਲ੍ਹ ਦਿੱਤੇ ਗਏ ਆ, ਤਾਂ ਜੋ ਜਿਹੜਾ ਪਾਣੀ ਆ ਉਹ ਨਹਿਰਾਂ ਦੇ ਵਿੱਚ ਸਹੀ ਢੰਗ ਦੇ ਨਾਲ ਵਹਿ ਸਕੇ। ਪਰ ਇੱਦਾਂ ਨਹੀਂ ਕੀਤਾ ਗਿਆ, ਜਿਸ ਦੇ ਚਲਦਿਆਂ ਇਹ ਜਿਹੜੇ ਤਿੰਨ ਪਿੰਡ ਆ ਤਾਮਕੋਟ, ਭੋਪਾਲ ਤੇ ਰੱਲਾ, ਇਹਨਾਂ ਦੇ ਵਿੱਚ ਖੇਤਾਂ ਦੇ ਵਿੱਚ ਪਾਣੀ ਆ ਗਿਆ। ਕਿਸਾਨ ਜਿਹੜੇ ਆ ਉਹ ਪਰੇਸ਼ਾਨ ਆ, ਉਹ ਵੈਸੇ ਹੀ ਕਰਜ਼ੇ ਦੀ ਮਾਰ ਹੇਠ ਆ ਔਰ ਇਸ ਸਾਲ ਤਾਂ ਜਿਹੜੇ ਹੜ੍ਹ ਸੀ ਉਹਨਾਂ ਨੇ ਵੀ ਬਹੁਤ ਤਬਾਹੀ ਮਚਾਈ ਸੀ, ਜਿਹਦੇ ਕਰਕੇ ਕਿਸਾਨ ਤਾਂ ਪਹਿਲਾਂ ਹੀ ਦੁਖੀ ਸੀਗਾ। ਔਰ ਜੇ ਉਹਨੇ ਔਖਾ ਸੌਖਾ ਹੋ ਕੇ ਫਸਲ ਦੁਬਾਰਾ ਜਿਹੜੀ ਲਗਾਈ ਕੀਤੀ, ਕਿਸੇ ਕੋਲੋਂ ਪੈਸੇ ਫੜੇ, ਕਿਸੇ ਨੇ ਜ਼ਮੀਨ ਠੇਕੇ ਤੇ ਲਈ ਆ, 70-70, 80-80 ਹਜ਼ਾਰ ਰੁਪਈਆ ਕਿੱਲੇ ਦਾ ਠੇਕਾ, ਤੇ ਉਹ ਸਾਰੀ ਫਸਲ ਜਿਹੜੀ ਆ ਹੁਣ ਖਰਾਬ ਹੋ ਗਈ ਆ। ਤੇ ਕਾਰਨ ਕੀ ਆ? ਨਹਿਰੀ ਮਹਿਕਮਾ ਇਹ ਕਹਿ ਰਿਹਾ ਕਿ ਪਾਣੀ ਤਾਂ ਛੱਡ ਦਿੱਤਾ ਪਰ ਅਗਲੇ ਪਾਸੇ ਜਿਹੜੇ ਬੰਨ੍ਹ ਆ ਉਹ ਨਹੀਂ ਖੋਲ੍ਹੇ ਗਏ, ਜਿਸ ਦੇ ਚੱਲਦਿਆਂ ਇਹ ਜਿਹੜਾ ਪਾੜ ਪੈ ਗਿਆ, ਇਹ ਬੰਨਾ ਜਿਹੜਾ ਟੁੱਟ ਗਿਆ, ਜਿਹਦੇ ਨਾਲ 600 ਏਕੜ ਫਸਲ ਜਿਹੜੀ ਆ ਉਹ ਇਹਨਾਂ ਤਿੰਨਾਂ ਪਿੰਡਾਂ ਦੀ ਖਰਾਬ ਹੋ ਗਈ। ਹੁਣ ਫਿਰ ਇਹ ਤੋਂ ਬਾਅਦ ਕਿਸਾਨ ਜਿਹੜੇ ਆ ਇਹਨਾਂ ਨੇ ਬਰਨਾਲਾ ਰੋਡ ਦੇ ਉੱਤੇ ਧਰਨਾ ਲਾ ਦਿੱਤਾ। ਫਿਰ ਇਹ ਆਖ ਦਿੱਤਾ ਜਾਂਦਾ ਕਿ ਕਿਸਾਨ ਜਿਹੜੇ ਆ ਇਹ ਹਰ ਗੱਲ ਤੇ ਜਿਹੜਾ ਧਰਨਾ ਲਗਾ ਦਿੰਦੇ ਆ। ਹੁਣ ਜਿਨ੍ਹਾਂ ਦੀ ਫਸਲ, ਖੜੀ ਫਸਲ, ਜਿਨ੍ਹਾਂ ਨੇ ਕਿਸੇ ਨੇ ਕੋਈ ਕਰਜ਼ਾ ਲਿਆ ਹੋਊਗਾ, ਕਿਸੇ ਦੀ ਜ਼ਮੀਨ ਠੇਕੇ ਤੇ ਸੀਗੀ, ਉਹਦੇ ਉੱਤੇ ਇਨਵੈਸਟਮੈਂਟ ਕੀਤੀ, ਉਹਦੇ ਉੱਤੇ ਪੈਸੇ ਖਰਚੇ ਹੋਏ ਆ, ਜੇ ਉਹਨਾਂ ਦੀ ਜਿਹੜੀ ਫਸਲ ਆ ਉਹ ਮਹਿਕਮੇ ਦੀ ਅਣਗਹਿਲੀ ਨਾਲ ਖਰਾਬ ਹੋ ਜਾਵੇ ਤੇ ਉੱਤੋਂ ਮਹਿਕਮਾ ਇਹ ਜਵਾਬ ਦੇਵੇ ਕਿ ਪਾਣੀ ਤਾਂ ਅਸੀਂ ਛੱਡ ਦਿੱਤਾ ਪਰ ਅਗਲੇ ਪਾਸਿਓਂ ਜਿਹੜੇ ਬੰਨ੍ਹ ਆ ਉਹ ਨਹੀਂ ਖੋਲ੍ਹੇ। ਪਹਿਲਾਂ ਇਹ ਸਭ ਕੁਝ ਮਹਿਕਮੇ ਨੂੰ ਦੇਖਣਾ ਚਾਹੀਦਾ ਸੀਗਾ ਕਿ ਅਗਲੇ ਪਾਸੇ ਜਿਹੜੇ ਬੰਨ੍ਹ ਆ ਉਹ ਚੰਗੀ ਤਰ੍ਹਾਂ ਖੋਲ੍ਹ ਦਿੱਤੇ ਗਏ ਆ ਤਾਂ ਜੋ ਪਾਣੀ ਦਾ ਵਹਾਅ ਜਿਹੜਾ ਉਹ ਬਿਲਕੁਲ ਸੁਚਾਰੂ ਢੰਗ ਨਾਲ ਚੱਲੇ, ਪਰ ਇੱਦਾਂ ਨਹੀਂ ਕੀਤਾ ਗਿਆ। ਕਿਸਾਨਾਂ ਨੇ ਬਾਅਦ ਚੋਂ ਧਰਨਾ ਲਗਾਇਆ। ਫਿਰ ਉੱਥੇ ਜਿਹੜੇ ਜ਼ਿਲ੍ਹੇ ਪ੍ਰਸ਼ਾਸਨਿਕ ਅਫਸਰ ਆ ਉਹ ਪਹੁੰਚਦੇ ਆ, ਉਹ ਉਹਨਾਂ ਨੂੰ ਜਿਹੜਾ ਹੌਸਲਾ ਦਿੰਦੇ ਆ। ਹੌਸਲਾ ਇਹੀ ਦੇਣਾ ਹੁੰਦਾ ਕਿ ਤੁਹਾਨੂੰ ਜਿਹੜਾ ਮੁਆਵਜ਼ਾ ਦਵਾ ਦਿੱਤਾ ਜਾਵੇਗਾ।
ਕਿਸਾਨ ਹਰ ਵਾਰੀ ਇਹੀ ਕਹਿੰਦੇ ਆ ਕਿ ਜਿਹੜੇ ਲੀਡਰ ਆ ਜਾਂ ਜਿਹੜੀ ਸਰਕਾਰ ਆ, ਇਹ ਸਾਡੇ ਨਾਲ ਵਾਅਦੇ ਤੇ ਕਰ ਲੈਂਦੇ ਆ ਕਿ ਠੀਕ ਹੈ ਜੀ, ਕੁਦਰਤ ਦੀ ਮਾਰ ਪੈ ਗਈ, ਅਸੀਂ ਤੁਹਾਨੂੰ ਮੁਆਵਜ਼ਾ ਦੇਵਾਂਗੇ, ਪਰ ਇਹਦੇ ਵਿੱਚ ਤਾਂ ਕੁਦਰਤ ਦੀ ਮਾਰ ਹੀ ਨਹੀਂ ਆ, ਇਹ ਤਾਂ ਡਿਪਾਰਟਮੈਂਟ ਦੀ ਆਪਣੀ ਗਲਤੀ ਆ ਕਿ ਪਾਣੀ ਤੁਸੀਂ ਛੱਡਿਆ, ਬਹੁਤ ਵਧੀਆ ਕੀਤਾ, ਪਰ ਉਹ ਦੇਖਣਾ ਵੀ ਤੇ ਸੀਗਾ ਕਿ ਉਹ ਪਾਣੀ ਸੁਚਾਰੂ ਢੰਗ ਨਾਲ ਜਿਹੜਾ ਵਹਿੰਦਾ ਰਵੇ, ਪਰ ਅਜਿਹਾ ਨਹੀਂ ਕੀਤਾ ਗਿਆ, ਜਿਹਦੇ ਚੱਲਦਿਆਂ 600 ਏਕੜ ਫਸਲ ਜਿਹੜੀ ਆ ਉਹ ਇਹਨਾਂ ਤਿੰਨਾਂ ਪਿੰਡਾਂ ਦੀ, ਤਾਮਕੋਟ, ਭੋਪਾਲ ਤੇ ਰੱਲਾ ਦੀ ਜਿਹੜੀ ਆ ਉਹ ਖਰਾਬ ਹੋ ਗਈ। ਇਸੇ ਤਰ੍ਹਾਂ ਪਿਛਲੇ ਸਾਲ ਵੀ ਮਾਨਸਾ ਦੇ ਵਿੱਚ ਹੀ ਹੋਇਆ ਸੀਗਾ, ਆਲੂਪੁਰ ਪਿੰਡ ਦੇ ਵਿੱਚ। ਉਦੋਂ ਵੀ ਜਿਹੜਾ ਨਿਊ ਢੰਡਾਲ ਜਿਹੜੀ ਉੱਥੋਂ ਨਹਿਰ ਲੰਘਦੀ ਆ, ਰਜਬਾਹਾ ਵਾ, ਉਹਦੇ ਵਿੱਚ ਵੀ ਪਾੜ ਪਿਆ ਸੀ। ਉਹਦੇ ਵਿੱਚ ਪਿਛਲੇ ਸਾਲ ਪਾੜ ਇਸ ਕਰਕੇ ਪਿਆ ਸੀਗਾ ਕਿ ਉੱਥੇ ਇੱਕ ਦੋ ਦਰਖਤ ਲੱਗੇ ਹੋਏ ਸੀ ਜਿਨ੍ਹਾਂ ਦੇ ਜਿਹੜੇ ਮੁੱਢ ਆ, ਜਿਨ੍ਹਾਂ ਦੀਆਂ ਜੜ੍ਹਾਂ ਜਿਹੜੀਆਂ ਬਹੁਤ ਥੱਲੇ ਤੱਕ ਸੀ। ਲੋਕਾਂ ਦੇ ਵਾਰ-ਵਾਰ ਨਹਿਰੀ ਮਹਿਕਮੇ ਨੂੰ ਕਹਿਣ ਦੇ ਬਾਵਜੂਦ ਉਹ ਦਰਖਤ ਜਿਹੜੇ ਸੀਗੇ ਉਹ ਸਮੇਂ ਸਿਰ ਟਾਈਮ ਰਹਿੰਦਿਆਂ ਉੱਥੋਂ ਨਹੀਂ ਹਟਾਏ ਗਏ, ਨਹੀਂ ਪੱਟੇ ਗਏ। ਔਰ ਹੋਇਆ ਕਿ ਜਦੋਂ ਨਹਿਰ ਦੇ ਵਿੱਚ ਪਾਣੀ ਛੱਡਿਆ, ਪਾਣੀ ਦਾ ਵਹਾਅ ਤੇਜ਼ ਸੀ, ਉਹ ਜੜ੍ਹਾਂ ਖੁਰ ਗਈਆਂ ਤਾਂ ਉਹ ਦਰਖਤ ਡਿੱਗ ਪਏ। ਉਹਦੇ ਨਾਲ ਵੀ ਪਾੜ ਪਿਆ ਸੀ, ਉਹਦੇ ਨਾਲ ਵੀ ਕਈ ਏਕੜ ਜਿਹੜੀ ਫਸਲ ਆ ਉਹ ਖਰਾਬ ਹੋ ਗਈ ਸੀ, ਪਾਣੀ ਘਰਾਂ ਤੱਕ ਚਲਾ ਗਿਆ ਸੀ। ਹੁਣ ਇਸੇ ਤਰ੍ਹਾਂ ਫੇਰ ਹੋਇਆ ਕਿ ਪਾਣੀ ਨਹਿਰਾਂ 'ਚ ਛੱਡ ਦਿੱਤਾ, ਅੱਗੋਂ ਜਿਹੜੇ ਬੰਨ੍ਹ ਆ ਉਹ ਖੋਲ੍ਹੇ ਨਹੀਂ ਗਏ ਤੇ ਫਸਲ ਜਿਹੜੀ ਖਰਾਬ ਹੋ ਗਈ। ਕਿਸਾਨਾਂ ਨੇ ਬਾਅਦ 'ਚੋਂ ਧਰਨਾ ਲਗਾਇਆ। ਦੇਖਦੇ ਹਾਂ ਹੁਣ ਇਸ ਮਾਮਲੇ ਦੇ ਵਿੱਚ ਸਰਕਾਰ ਕਿਹਨੂੰ ਦੋਸ਼ੀ ਕਰਾਰ ਕਰਦੀ ਹੈ, ਨਹਿਰੀ ਮਹਿਕਮੇ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ।
Subscribe to One India channel and never miss an update.